Lottery ਦੇ ਨਾਮ ਤੇ ਧੋਖਾਧੜੀ ਕਰਨ ਦਾ ਇੱਕ ਨਵਾਂ ਤਰੀਕਾ ਵਾ ਜੋ ਕਿ ਸਾਹਮਣੇ ਆਇਆ ਵਾ। ਇਸ ਤਰੀਕੇ ਦੇ ਵਿੱਚ ਲੋਕਾਂ ਨੂੰ ਠੱਗਣ ਦੇ ਲਈ WhatsApp ਦੇ ਉੱਤੇ ਇੱਕ ਫੋਟੋ ਭੇਜ ਦਿੱਤੀ ਜਾਂਦੀ ਹੈ, ਜਿਸ ਤੇ ਇੱਕ ਟਿਕਟ ਨੰਬਰ ਲਿਖਿਆ ਹੁੰਦਾ ਵਾ ਔਰ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਫਸਾ ਕੇ ਹਜ਼ਾਰਾਂ ਰੁਪਏ, ਲੱਖਾਂ ਰੁਪਇਆ ਲੋਕਾਂ ਦੇ ਕੋਲੋਂ ਠੱਗ ਲੈਂਦੇ ਨੇ। ਇਹ ਠੱਗ ਇੱਕ ਨਵੀਂ ਤਰਕੀਬ ਹੈ ਜੋ ਸਾਹਮਣੇ ਆ ਰਹੀ ਪਈ ਹੈ। ਸੋ ਇਸ ਤਰਕੀਬ ਦੇ ਵਿੱਚ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫੋਨ ਨੰਬਰ ਵੀ ਦਿੱਤਾ ਹੋਇਆ ਹੈ, ਜੋ ਕਿ ਇੱਕ ਜੋ ਮਹਾਰਾਸ਼ਟਰ ਦੇ ਮੈਨੇਜਰ ਦਾ ਦੱਸਿਆ ਜਾਂਦਾ ਹੈ ਕਿ ਇਹ ਇੱਕ ਫੋਨ ਨੰਬਰ ਹੈ ਜੋ ਕਿ ਮਹਾਰਾਸ਼ਟਰ ਦੇ ਮੈਨੇਜਰ ਦਾ ਹੈ। ਇਸ ਨੰਬਰ ਦੇ ਉੱਤੇ ਨਾਰਮਲ ਕਾਲ ਨਹੀਂ ਕਰਨੀ, WhatsApp ਕਾਲ ਕਰਨੀ ਹੈ ਔਰ WhatsApp ਕਾਲ ਜੇਕਰ ਤੁਸੀਂ ਕਰੋਗੇ ਤਾਂ ਤੁਹਾਡਾ ਜੋ ਪਹਿਲਾ ਇਨਾਮ ਲੱਗਿਆ ਹੋਇਆ ਪੱਚੀ ਲੱਖ ਰੁਪਏ ਦਾ, ਉਹ ਤੁਹਾਨੂੰ ਦੇ ਦਿੱਤਾ ਜਾਵੇਗਾ। ਸੋ WhatsApp ਦੇ ਉੱਤੇ ਇੱਕ ਤਸਵੀਰ ਭੇਜੀ ਜਾਂਦੀ ਹੈ, ਉਸ ਦੇ ਨਾਲ ਇੱਕ ਆਡੀਓ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਠੱਗਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇਸ ਨੰਬਰ ਤੇ ਕਾਲ ਕਰੋਗੇ ਤਾਂ ਤੁਹਾਨੂੰ ਜੋ ਪੱਚੀ ਲੱਖ ਰੁਪਏ ਦਾ ਇਨਾਮ ਹੈ ਉਹ ਦਿੱਤਾ ਜਾਵੇਗਾ ਔਰ ਤੁਹਾਡਾ ਪੱਚੀ ਲੱਖ ਦਾ ਇਨਾਮ ਨਿਕਲਿਆ ਹੋਇਆ। ਇਸ ਫੋਟੋ ਦੇ ਵਿੱਚ ਬਕਾਇਦਾ ਟਿਕਟ ਨੰਬਰ ਵੀ ਦਿੱਤਾ ਜਾਂਦਾ ਹੈ। ਸੋ ਕਿਸ ਤਰ੍ਹਾਂ ਇਹ ਜੋ ਠੱਗੀ ਕੀਤੀ ਜਾਂਦੀ ਹੈ, ਇਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ ਤਾਂ ਕਿ ਤੁਸੀਂ ਵੀ ਇਸ ਠੱਗੀ ਤੋਂ ਬਚ ਸਕੋ। ਸੋ Lottery ਟਿਕਟ ਦੇ ਨਾਮ ਤੇ ਠੱਗੀ ਕੀਤੀ ਜਾਂਦੀ ਹੈ। ਇੱਕ ਨਕਲੀ Lottery ਟਿਕਟ ਬਣਾਈ ਜਾਂਦੀ ਹੈ, ਦੇਖਣ ਦੇ ਵਿੱਚ ਜੋ ਬਿਲਕੁਲ ਵੀ Lottery ਟਿਕਟ ਵਰਗੀ ਨਹੀਂ ਲੱਗਦੀ। ਇੱਕ ਅਲੱਗ ਹੀ ਤਰ੍ਹਾਂ ਦੀ ਟਿਕਟ ਹੈ ਜਿਸ ਦੇ ਵਿੱਚ ਠੱਗਾਂ ਦੀ ਇੱਕ ਆਡੀਓ ਨਾਲ ਜੁੜੀ ਹੁੰਦੀ ਹੈ। ਠੱਗਾਂ ਦਾ ਕਹਿਣਾ ਹੈ ਕਿ ਜੋ ਇਹ Lottery ਟਿਕਟ ਹੈ, ਇਹ ਤਿੰਨ ਦੇਸ਼ਾਂ ਦੇ ਵਿੱਚ ਇੱਕ ਕੰਪੀਟੀਸ਼ਨ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਜਿਸ ਨੂੰ ਵੀ ਇਹ ਨੰਬਰ ਫੋਟੋ ਭੇਜੀ ਜਾਂਦੀ ਹੈ, ਉਸ ਦਾ ਨੰਬਰ ਹੈ ਕੋਈ ਪਹਿਲਾ ਇਨਾਮ ਉਸ ਦਾ ਲੱਗਿਆ ਹੋਇਆ ਔਰ ਉਸ ਦਾ ਇਹ ਪਹਿਲਾ ਇਨਾਮ ਹੈ ਜੋ ਪੱਚੀ ਲੱਖ ਰੁਪਏ ਦਾ ਹੈ। ਪਹਿਲਾ ਇਨਾਮ ਹਾਸਲ ਕਰਨ ਦੇ ਲਈ ਜੋ ਕਿ ਵਿਅਕਤੀ ਹੈ, ਵਿਅਕਤੀ ਨੂੰ ਅੱਗੇ ਇੱਕ ਕਾਲ ਕਰਨੀ ਪਵੇਗੀ ਨੰਬਰ ਤੇ ਔਰ ਬਕਾਇਦਾ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਨਾਰਮਲ ਕਾਲ ਨਾ ਕੀਤੀ ਜਾਵੇ, ਇਸ ਨੰਬਰ ਤੇ ਸਿਰਫ WhatsApp ਕਾਲ ਹੀ ਕੀਤੀ ਜਾਂਦੀ ਹੈ, ਕਿਉਂਕਿ ਜੋ ਇਨਾਮ ਹੈ ਉਹ WhatsApp ਦੇ ਉੱਤੇ ਲੱਗਿਆ ਹੋਇਆ। ਸੋ ਇਸ ਤੋਂ ਬਾਅਦ ਜੋ ਇਹਨਾਂ ਠੱਗਾਂ ਦਾ ਕੀ ਕਰਨਾ ਹੁੰਦਾ ਵਾ ਕਿ ਉਹ WhatsApp number ਤੇ ਕਾਲ ਕਰਵਾਉਂਦੇ ਨੇ ਔਰ ਕਾਲ ਕਰਨ ਤੋਂ ਬਾਅਦ ਇਹਨਾਂ ਦਾ ਜੋ ਅੱਗੇ ਇੱਕ ਵਿਅਕਤੀ ਬਿਠਾਇਆ ਹੁੰਦਾ ਵਾ, ਇੱਕ ਅਗਲਾ ਠੱਗ ਬਿਠਾਇਆ ਹੁੰਦਾ ਵਾ, ਉਸ ਦਾ ਕਹਿਣਾ ਹੁੰਦਾ ਵਾ ਕਿ ਤੁਹਾਡਾ ਇਨਾਮ ਜੋ ਪੱਚੀ ਲੱਖ ਰੁਪਏ ਦਾ ਲੱਗ ਚੁੱਕਾ ਵਾ, ਇਸ ਇਨਾਮ ਦੇ ਵਿੱਚ ਹੁਣ ਤੁਸੀਂ ਇਸ ਨੂੰ ਜਿੱਤਣ ਦੇ ਲਈ, ਇਸ ਨੂੰ ਹਾਸਲ ਕਰਨ ਦੀ ਖਾਤੇ 'ਚ ਪਾਉਣ ਦੇ ਲਈ ਤੁਸੀਂ ਜੋ ਪੰਜ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ, ਕੋਈ ਵੀ ਕੀਮਤ ਹੈ ਇੱਕ ਬੰਦੇ ਨੂੰ ਦੱਸ ਦਿੰਦੇ ਨੇ ਕਿ ਜਮ੍ਹਾਂ ਕਰਵਾਉਣੇ ਨੇ। ਸੋ ਇੱਕ ਤਰ੍ਹਾਂ ਦੀ ਫੀਸ ਦੱਸ ਦਿੱਤੀ ਜਾਂਦੀ ਹੈ ਵੀ ਇਹ ਇੰਨੀ ਫੀਸ ਲੱਗੇਗੀ ਜੇਕਰ ਤੁਸੀਂ ਆਪਣੇ ਖਾਤੇ ਦੇ ਵਿੱਚ ਪੈਸੇ ਪਵਾਉਣੇ ਚਾਹੁੰਦੇ ਹੋ। ਔਰ ਲੋਕ ਅਕਸਰ ਲਾਲਚ ਦੇ ਵਿੱਚ ਫਸ ਜਾਂਦੇ ਨੇ ਔਰ ਜੋ ਫੀਸ ਹੈ ਅਦਾ ਕਰ ਬੈਠਦੇ ਨੇ। ਉਸ ਤੋਂ ਬਾਅਦ ਕੀ ਹੁੰਦਾ ਵੈ ਕਿ ਜੋ ਲੋਕ ਫੀਸ ਅਦਾ ਕਰ ਦਿੰਦੇ ਨੇ, ਉਸ ਤੋਂ ਬਾਅਦ ਇਹ ਠੱਗ ਭੱਜ ਜਾਂਦੇ ਨੇ। ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਫੜਨਾ ਫਿਰ ਨਾਮੁਮਕਿਨ ਹੋ ਜਾਂਦਾ ਵੈ, ਕਿਉਂਕਿ ਇਹਨਾਂ ਠੱਗਾਂ ਨੂੰ ਤੁਸੀਂ ਆਪਣੇ ਹੀ ਹੱਥਾਂ ਦੇ ਨਾਲ ਪੈਸੇ ਹੁੰਦੇ ਜੋ ਸੈਂਡ ਕੀਤੇ ਹੁੰਦੇ ਨੇ। ਇਸ ਕਰਕੇ ਹਮੇਸ਼ਾ ਇਹ ਜਿਹੀ ਠੱਗਾਂ ਤੋਂ ਬਚ ਕੇ ਰਹੋ। Lottery ਟਿਕਟ ਹੈ ਜੋ ਕਿ ਸਰਕਾਰ ਦੇ ਦੁਆਰਾ ਚਲਾਈ ਜਾਂਦੀ ਹੈ। ਸਰਕਾਰ ਇਸ ਦੀ ਇੱਕ ਵੈਬਸਾਈਟ ਬਣਾਉਂਦੀ ਹੈ, ਵੈਬਸਾਈਟ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਜੇਕਰ ਤੁਸੀਂ ਕਿਸੇ ਤਰੀਕੇ ਦੀ ਲਾਟਰੀ ਪਾਉਂਦੇ ਹੋ, ਤੁਹਾਨੂੰ ਲਾਟਰੀ ਪਾਉਣ ਦਾ ਸ਼ੌਂਕ ਹੈ ਤਾਂ ਤੁਸੀਂ ਲਾਟਰੀ ਪਾਉਂਦੇ ਹੋ, ਉਸ ਨੂੰ ਚੰਗੀ ਤਰ੍ਹਾਂ ਚੈੱਕ ਕਰੋ। ਚੈੱਕ ਕਰਨ ਤੋਂ ਬਾਅਦ ਤੁਸੀਂ ਉਸ ਨੂੰ ਵੈਬਸਾਈਟ ਦੇ ਉੱਤੇ ਜਾ ਕੇ ਦੇਖੋ, ਉਸ ਦਾ ਰਿਜ਼ਲਟ ਕਦੋਂ ਆਉਣਗੇ, ਨਤੀਜੇ ਕਦੋਂ ਆਉਣਗੇ। ਨਤੀਜੇ ਜੋ ਕਿ ਸਰਕਾਰ ਦੇ ਵੱਲੋਂ ਅਲੱਗ-ਅਲੱਗ ਸੋਸ਼ਲ ਮੀਡੀਆ ਦੇ ਉੱਤੇ ਸਾਂਝੇ ਕੀਤੇ ਜਾਂਦੇ ਨੇ, WhatsApp ਦੇ ਉੱਤੇ ਕਹਿ ਸਕਦੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਕਹਿ ਸਕਦੇ ਹਾਂ ਕਿ ਸਾਂਝੇ ਕੀਤੇ ਜਾਂਦੇ ਨੇ, ਵੈਬਸਾਈਟ ਦੇ ਉੱਤੇ ਪਾਏ ਜਾਂਦੇ ਨੇ। ਸੋ ਉਹਨਾਂ ਨਤੀਜਿਆਂ ਨੂੰ ਤੁਸੀਂ ਸਿਰਫ ਔਰ ਸਿਰਫ ਵੈਬਸਾਈਟ ਤੋਂ ਚੈੱਕ ਕਰ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦੇ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਤੇ ਆਏ ਹੋਏ ਫੋਟੋ ਨੂੰ, ਟਿਕਟ ਨੂੰ ਤੁਸੀਂ ਐਕਸੈਪਟ ਨਾ ਕਰੋ। ਇਹ ਜੋ ਫਰੋਡ ਹੈ, ਇਸ ਫਰੋਡ ਤੋਂ ਹਮੇਸ਼ਾ ਬਚ ਕੇ ਰਹੋ। ਇਸ ਦੇ ਨਾਲ ਤੁਸੀਂ ਆਪਣੇ ਆਪ ਨੂੰ ਸੋ ਠੱਗਾਂ ਕੋਲੋਂ ਠਗਵਾ ਸਕਦੇ ਹੋ। ਜੇਕਰ ਤੁਸੀਂ ਇੱਦਾਂ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਣਾ ਚਾਹੁੰਦੇ ਹੋ ਤਾਂ ਆਨਲਾਈਨ ਲੈਣ ਦੇਣ ਨੂੰ ਧਿਆਨ ਨਾ ਕਰੋ। ਆਨਲਾਈਨ ਲੈਣ ਦੇਣ ਦੇ ਵਿੱਚ ਪੂਰੀ ਇਹਤਿਆਤ ਇਹਤਿਆਤ ਵਰਤੋ ਤਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਨਾ ਹੋ ਸਕੋ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।